ਨਹੀਂ ਉਧਰ ਕਰ ਰਹੇ ਸਰ ਇਹ ਤੁਹਾਨੂੰ ਡਿਕਟੇਟ ਕਰ ਰਹੇ ਆ ਕਿ ਹਾਊਸ ਰੂਲ ਜਾਣ ਕਰੋ ਫਿਰ ਸਾਡੇ ਮੁਤਾਬਿਕ ਗੱਲ ਕਰੋ ਸਾਨੂੰ মিডিਆ ਮੁਰੇ ਜਾਇਆ ਹੋਂਦੋ ਸਾਨੂੰ ਤਖਤੀਆਂ ਦਿਖਾਇਆ ਹੋਂਦੋ ਇਹ ਆ ਗੱਲ ਕਰ ਰਹੇ ਆ ਜੋ ਸਰ ਤੁਸੀਂ ਆਰਡਰ ਕਰ ਰਹੇ ਮਾਨ ਨਹੀਂ ਰਹੇ ਦਨ ਪ੍ਰਿਵਿਲੇਜ ਐਕਸ਼ਨ ਵੀ ਹੋਣਾ ਚਾਹੀਦਾ ਸਰ ਪ੍ਰਿਵਿਲੇਜ ਐਕਸ਼ਨ ਕਿ ਸਪੀਕਰ ਦੀ ਨਹੀਂ ਗੱਲ ਮੰਨ ਰਹੇ ਸਪੀਕਰ ਨੂੰ ਡਿਕਟੇਟ ਕਰ ਰਹੇ ਹੋ ਤੁਸੀਂ ਮੈਂ 1 ਮਿੰਟ ਮੈਂ ਬੈਠੀ ਕਰਨਾ ਤੁਹਾਡੀ ਗੱਲ ਵੀ ਸੁਣ ਲਾਂਗੇ ਆਪਾਂ ਹਾਊਸ ਵੀ ਚਲਾਉਣਾ ਹੈ ਤੁਸੀਂ ਬੈਠੋ ਮੈਂ ਆਪਾ ਮੁੱਖ ਮੰਤਰੀ ਸਾਹਿਬ ਦੀ ਗੱਲ ਸੁਣ ਲਈਏ ਤੇ ਡਿਪਟੀ ਸਪੀਕਰ ਸਾਹਿਬ ਤੁਸੀਂ ਉੱਪਰ ਆ ਜਾਓ ਮੈਂ ਇਹਨਾਂ ਦੀ ਗੱਲ ਸੁਣ ਲਵਾਂ ਠੀਕ ਹੈ ਨਾ ਜੀ ਤੁਸੀਂ ਤੁਸੀਂ 2 ਮਿੰਟ 1 ਮਿੰਟ ਤੁਸੀਂ ਬੱਕਰੀ ਕਰਕੇ ਸੁਣੋਗੇ ਤੁਸੀਂ ਵੀ ਡਿਕਟੇਟ ਨਾ ਨਾ ਕਰੋ ਸਰ ਡਿਕਟੇਟ ਤੁਹਾਨੂੰ ਬੇਇੱਜ਼ਤੀ ਕਰਦਾ ਇਹਨਾਂ ਦੀ ਜਮਾਂ ਗੱਲ ਨਾ ਸੁਣੋ ਇਹਨਾਂ ਵੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ ਇਹਨਾਂ ਨੂੰ ਇੱਥੇ ਕੋਈ ਸੁਣਿਆ ਨਹੀਂ ਤੁਸੀਂ ਤੁਸੀਂ ਇਹਨਾਂ ਦੀ ਕੌਣ ਸੁਣਦਾ ਇਹਨਾਂ ਦੀ ਉਹ ਇੱਥੇ ਰੋਣਾ ਪਉਣ ਨੂੰ ਆਉਂਦੇ ਰੋਣਾ ਪਾ ਕੇ ਜਿੰਦਾਬਾਦ ਮੁਰਦਾਬਾਦ ਅਸੀਂ ਅੱਜ ਹਾਊਸ ਬੰਦ ਕਰਾਤਾ ਪ੍ਰਾਪਤੀ ਮੰਨਦੇ ਹਾਊਸ ਨੂੰ ਪਹਿਲਾਂ ਤਾਂ ਕਹਿੰਦੇ ਬਾਜਾ ਸਾਹਿਬ ਬਾਜਾ ਸਾਹਿਬ ਬਾਜਾ ਸਾਹਿਬ ਇਹ ਸਰ ਕਹਿੰਦੇ ਸੈਸ਼ਨ ਛੋਟਾ ਹੁੰਦਾ ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ ਐਤਕੀ 1 ਮਾਰਚ ਤੋਂ 15 ਮਾਰਚ ਤੱਕ ਦਾ ਸੈਸ਼ਨ ਹੈ ਹੁਣ ਚੱਲ ਨਹੀਂ ਦਿੰਦੇ ਦਫਾ ਕਿਹਦੇ ਪਾਸੇ ਤੁਸੀਂ ਯਾਰ ਹੱਦ ਆ ਯਾਰ ਕਿਸੇ ਪਾਸੇ ਤਾਂ ਆ ਜਾਓ

ਇਹ ਪਹਿਲਾਂ ਵਾਲੀ ਗੱਲ ਗਲਤ ਆਪਾਂ ਕੰਮ ਚੜਾਈਏ ਸਪੀਕਰ ਸਾਹਿਬ ਜੀ ਮੇਰਾ ਗਿਫਟ ਹੈ ਇੱਕ ਮਿੰਟ ਸਰ ਸਪੀਕਰ ਸਾਹਿਬ ਪਹਿਲਾਂ ਦੱਸੋ ਗੱਲ ਤੁਸੀਂ ਗੱਲ ਜੰਦੇ ਵਾਲੀ ਦੱਸੋ ਬੰਦੇ ਨੀ ਸਪੀਕਰ ਸਾਹਿਬ ਇਹ ਚੰਦਰ ਬਾਦਲ ਨੂੰ ਲੋਣਾ ਨਾ ਅੰਦਰ ਲੋਣਾ ਤਾਂ ਕਿ ਇੱਥੇ ਰਹਿਣ ਲੋਕਤੰਤਰ ਦਾ ਮਜ਼ਾ ਆਵੇ ਵਿਪੱਖ ਹੋਵੇ ਸਭੀ ਦੇਖੋ ਮੈਂ ਚਲੋ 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 ਆਪਾ ਬਹੁਤ ਟਾਈਮ ਖਰਾਬ ਨਹੀਂ ਕਰਦੇ ਦੇਖੋ ਇੱਥੇ ਨਾ ਕਿਸੇ ਨੇ ਜਿੰਦਰਾ ਲਾਇਆ ਇੱਕ ਮਿੰਟ ਮੇਰੀ ਗੱਲ ਸੁਣੋ ਨਾ ਲਾਉਣਾ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਗੱਲ ਮੈਂ ਅਪਰੀਸ਼ੀਏਟ ਕਰਦਾ ਐ ਇਹ ਚਾਹੁੰਦੇ ਵੀ ਡਿਸਕਸ਼ਨ ਹੋਵੇ ਜਦੋਂ ਥਿਸ ਆਪਣੀ ਗੱਲ کہہ ਕੇ ਇੱਕ ਪਖਤੂਰਾ ਜੇ ਡਰ ਜਾਂਦਾ ਸਪੀਕਰ ਤਾਂ ਲੋਕਾਂ ਦੀ ਗੱਲ ਸੁਣਦਾ ਨਹੀਂ ਇੱਥੇ ਗਲਤ ਗੱਲ ਲੈਂਦਾ ਅਮੀਕਾ ਸਾਹਿਬ ਅਸਲ 'ਚ ਜਿੰਦੇ ਨਾਲ ਫਸ ਗਏ ਅਸਲ 'ਚ ਜਿੰਦੇ ਨੂੰ ਫਸ ਗਏ ਮੈਂ ਤੁਹਾਨੂੰ ਗਿਫਤ ਦਿੱਤਾ ਮੈਂ ਇਹ ਨਾਲ ਬੇਨਤੀ ਕਰ ਦਿੰਦਾ ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਜਾਲ ਲੈਣ ਦਿਓ ਜੀ ਉਦੋਂ ਬਾਅਦ ਚਲਾ ਲਾਂਗੇ ਫਿਰ ਅੱਪਾ ਤਾਂ ਕਿ ਅੰਦਰ ਨਾ ਆ ਸਕਣ ਫਿਰ ਦੁਬਾਰਾ ਚਲੋ ਚਲੋ ਸਪੀਕਰ ਸਾਹਿਬ ਇਹਨਾਂ ਨੇ ਜਾਣਿਆ ਇਹਨਾਂ ਨੇ ਜਾਣਿਆ ਇਹ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਜਾਣਿਆ ਇਹਨਾਂ ਨੂੰ ਜਾਣਦਾ ਕੋਈ ਬਹਾਨਾ ਦੇ ਦਿਓ ਜੀ ਦੇਖੋ ਮਾਰਯੋਗ ਮੁੱਖ ਮੰਤਰੀ ਸਾਹਿਬ ਮਾਰਯੋਗ ਲੀਡਰ ਆਫ ਪਾਕਿਸਤਾਨ ਤਾਲਾ ਅੰਦਰੋਂ ਲੱਗ ਰਿਹਾ ਮਿਸਟਰ ਬਾਜਵਾ ਕਿਹੜੀ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਲਾ ਬਾਹਰੋਂ ਨਹੀਂ ਲੱਗ ਰਿਹਾ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਤੁਸੀਂ ਅੰਦਰ ਰਹੋ ਚਲੋ ਜਾਓ ਸਪੀਕਰ ਸਾਹਿਬ ਇਹਨਾਂ ਨੂੰ ਜਾਣ ਦਿਓ ਇਹਨੂੰ ਜਾਣ ਦਾ ਬਾਤ ਕਰ ਲਗੋ ਮੈਂ ਬੇਨਤੀ ਕਰਦਾ ਹਾਂ ਪੱਖ ਅਤੇ ਵਿਪੱਖ ਨੂੰ ਕਿ ਇੱਥੇ ਜਿਹੜੀ ਗੱਲ ਜਿੰਦਰੇ ਵਾਲੀ ਹੋਈ ਹੈ ਉਹ ਸਿੰਬੋਲਿਕ ਹੈ ਕਿ ਤੁਸੀਂ ਇੱਥੇ ਬੈਠੇ ਰਹੋ ਬਿਲਕੁਲ ਬਹਿਣਾ ਚਾਹੀਦਾ ਮੈਂ ਸਾਰੇ ਮੈਂਬਰਾਂ ਤੋਂ ਬੇਨਤੀ ਕਰਦਾ ਕਿ ਜਿੰਨਾ ਲੋਕਾਂ ਨੇ ਆਪਾਂ ਨੂੰ ਇੱਥੇ ਵੋਟਾਂ ਪਾ ਕੇ ਭੇਜਿਆ ਆਪਣੀ ਨੁਮਾਇੰਦਗੀ ਦੇਣ ਲਈ ਭੇਜਿਆ ਉਹਨਾਂ ਲੋਕਾਂ ਦੀ ਆਪਣੇ ਤੋਂ ਇਹ ਤਵਕਕੋ ਹੈ ਕਿ ਅਸੀਂ ਉਹ ਤਾਂ ਦੇ ਦੁੱਖ ਦਰਦ ਨੂੰ ਇੱਥੇ ਰੱਖੀਏ ਜੇ ਕੋਈ ਮਾਣਯੋਗ ਮੈਂਬਰ ਕਿਸੇ ਦਾ ਦੁੱਖ ਦਰਦ ਰੱਖਦਾ ਤੇ ਉਹਨੂੰ ਸੁਣੀਏ ਇਹ ਬਿਲਕੁਲ ਜਸਟੀਫਾਈਡ ਨਹੀਂ ਕਿ ਇੱਕ ਢ ਘਟ ਬੋਲੀ ਜਾਂਦੀ ਹੈ ਦੂਜੀ ਢ ਵਰਕ ਆਊਟ ਕਰਕੇ ਚਲ ਜੇ ਸੋ 10 ਮਿੰਟ ਇੱਥੇ ਹਾਜ਼ਰੀ ਲਈ ਆਪਦੀ ਤੇ ਆਪਾਂ ਚੱਲ ਗਏ ਉਸ ਗੱਲ ਨੂੰ ਬਿਲਕੁਲ ਸਿੰਬੋਲਿਕ ਟੌਰ ਤੇ ਮਾਣਯੋਗ ਪ੍ਰਧਾਨ ਸਾਹਿਬ ਨੇ ਠੀਕ ਕਿਹਾ ਇੱਕ ਮਿੰਟ ਪ੍ਰਧਾਨ ਸਾਹਿਬ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਚਾਰ ਪੰਜ ਦਿਨ ਪਹਿਲਾਂ ਰਵਨੀਤ ਬਿੱਟੋ ਹਰੀ ਮਿਊਸਪਲ ਕਮਿਸ਼ਨਰ ਦੇ ਦਫਤਰ ਨੂੰ ਤਾਲਾ ਲਗਾਉਣ ਗਏ ਸੀ ਉਹਦਾ ਠੀਕ ਹੈ ਇਹ ਤਾਲਾ ਅੰਦਰੋਂ ਲਾ ਰਹੇ ਆਂ ਅੰਦਰੋਂ ਤਾਂ ਕਿ ਤੁਸੀਂ ਇੱਥੇ ਬੈਠੇ ਰਹੋ ਤੁਸੀਂ ਨਜ਼ਾਰੇ ਲੈਣ ਵਾਸਤੇ ਆਏ ਹੋ 2 ਮਿੰਟ ਮੁਰਦਾਬਾਦ ਕਰੋ ਫੋਟੋ ਛਪ ਗਈਆਂ ਚਲੋ ਤਾਲਾ ਲਵਾਓ ਮੈਂ ਸਰ ਕਾਂਗਰਸ ਪਾਰਟੀ ਦੇ ਦਫਤਰ ਨੂੰ ਵੀ ਤਾਲਾ ਲਵਾਓ ਜੀ ਮਤੇ ਤੇ ਮੁੱਖ ਮੰਤਰੀ ਸਾਹਿਬ मते कैंडली बोलो तुम बैठो जी तुम बैठो मुख्यमंत्री का मते बोलन जी बहुत बहुत धन्यवाद स्पीकर साहब ती मू इन माड़ी ऑपोजिशन ने हुए भी मैं बोलने का मौका दिता है ਸਾਨੂੰ ਸਾਨੂੰ ਤੇ ਮੈਂ ਪੰਜਾਬ ਦੇ ਵਿੱਚ ਜੋ ਪਿਛਲੇ 2 ਸਾਲ ਤੋਂ 16 ਮਾਰਚ ਨੂੰ 2 ਸਾਲ ਹੋਣਗੇ 16 ਮਾਰਚ ਨੂੰ 2 ਸਾਲ ਹੋਣਗੇ ਤੇ ਉਹ ਦੋ ਸਾਲਾਂ ਅਸੀਂ ਕੀ ਕੀ ਕੀਤਾ ਇਹਦੇ ਬਾਰੇ ਵੈਸੇ ਗਵਰਨਰ ਦੀ ਮੰਨ ਜੋ ਗਵਰਨਰ ਦੀ ਸਪੀਚ ਦੇ ਵਿੱਚ ਸੀ ਪਰ ਕਿਉਂਕਿ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਗਵਰਨਰ ਸਾਹਿਬ ਦੀ ਸਪੀਚ ਨੂੰ ਡਿਸਟਰਬ ਕੀਤਾ ਮਾਨਯੋਗ ਗਵਰਨਰ ਸਾਹਿਬ ਨੂੰ ਇਹ ਕਹਿਣਾ ਪਿਆ ਕਿ ਮੈਂ ਬਿਨਾਂ ਕਿਸੇ ਕੌਮਾ ਬਿੰਦੀ ਕੱਟੇ ਇਹ ਸਾਰਾ ਭਾਸ਼ਣ ਪੜਨਾ ਚਾਹੁੰਦਾ ਸੀ ਪਰ ਆਪੋਜੀਸ਼ਨ ਜਿਹੜੀ ਹੈ ਉਹ ਸੁਣਨਾ ਨਹੀਂ ਚਾਹੁੰਦੀ ਤੇ ਮੇਰੇ ਭਾਸ਼ਣ ਨੂੰ ਸਾਰੇ ਨੂੰ ਪੜਿਆ ਗਿਆ ਸਮਝਿਆ ਜਾਵੇ ਬਹੁਤ ਵੱਡੀ ਗੱਲ ਹੈ ਕਿ ਟੇਬਲ ਤੇ ਉਹ ਭਾਸ਼ਣ ਜਿਹੜਾ ਉਹ ਟੇਬਲ ਹੋ ਗਿਆ ਸਰ ਸੋ ਮੈਂ ਗੱਲਾਂ ਇਹਨਾਂ ਨੇ ਜੋ ਮਰਜ਼ੀ ਕਰਨੀਆਂ ਗੱਲਾਂ ਇਹਨਾਂ ਦੀਆਂ ਗੱਲਾਂ ਦਾ ਪੰਜਾਬ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਬਿਜਨੀਸ ਮੁਫਤ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਤੀਰਥ ਯਾਤਰਾਵਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਪ੍ਰਾਈਵੇਟ ਫਰਮਨ ਪ੍ਰਾਂਟ ਖਰੀਦ ਲੈ ਇਹਨਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਸਕੂਲ ਆਫ ਫੈਮਿਨਸ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਆਮ ਆਦਮੀ ਕਲੀਨਿਕਾਂ ਨਾਲ ਕੋਈ ਸਬੰਧ ਨਹੀਂ ਸਿਰਫ ਨਾਲ ਲੈਣਾ ਦੇਣਾ ਹੀ ਕੱਖ ਨਹੀਂ ਬਸ ਇਹ ਤਾਂ ਕਹਿੰਦੇ ਸਾਨੂੰ ਕੁਰਸੀ ਦਿਓ ਸਾਨੂੰ ਕੁਰਸੀ ਦਿਓ ਉਹ ਮਿਲ ਨਹੀਂ ਸਕਦੀ ਉਹ ਲੋਕ ਦਿੰਦੇ ਆ ਜੀ ਉਹ ਲੋਕ ਦਿੰਦੇ ਆ ਜੇਕਰ ਤੇ ਇਹਨਾਂ ਦੇ ਹੱਥ 'ਚ ਹੁੰਦੇ ਆ ਆਪ ਹੀ ਲੈ ਲੈਂਦੇ ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ ਕਿ ਤੁਸੀਂ ਮੈਨੂੰ ਅੱਜ ਬੋਲਣ ਦਾ ਮੌਕਾ ਦਿੱਤਾ ਸਰ ਇਹਨਾਂ ਕਰਕੇ ਇਹਨਾਂ ਕਰਕੇ ਅਸੀਂ ਮੋਬਾਈਲ ਰਿਪੇਅਰ ਕਰਨ ਵਾਲੇ ਰਹੇ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ ਮਟੀਰੀਅਲ ਬਣ ਗਏ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ 100-150 ਰੁਪਿਆ 500 ਰੁਪਿਆ ਧਾਰਨ ਕੇ ਅਸੀਂ ਸਟੇਜਾਂ ਤੇ ਜਾਂਦੇ ਰਹੇ ਅਸੀਂ ਆਪਣੀਆਂ ਮਿਹਨਤਾਂ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ ਅਸੀਂ ਵੋਟਾਂ 'ਚ ਖੜੇ ਹੋਏ ਅਸੀਂ ਇੰਨਾ ਵਾਂਗੂ ਪੈਸੇ ਨਹੀਂ ਵੰਡੇ ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕੁਟਾਂ ਦੀ ਸਮਕਲਿੰਗ ਨਹੀਂ ਕੀਤੀ ਅਸੀਂ ਤਾਂ ਕਰਕੇ ਮਟੀਰੀਅਲ ਆ ਜੀ ਅਸੀਂ ਮਿਹਨਤੀ ਆ ਅਸੀਂ ਕੰਮ ਆ ਅਸੀਂ ਕਰਤੀਆਂ ਇਹਨਾਂ ਨੂੰ ਮਟੀਰੀਅਲ ਲੱਗਦਾ ਇਹਨਾਂ ਦੇ ਸਵਾ ਸਵਾ ਲੱਖ ਦੇ ਸ਼ਾਲ ਲੈ ਕੇ ਆਉਂਦੇ ਇੱਥੇ ਫਿਰ ਇਹ ਫਿਰ ਜੇ ਸਵਾ ਲੱਖ ਦਾ ਸ਼ਾਲ ਲੈ ਕੇ ਆਉਣਗੇ ਤਾਂ ਫਿਰ ਅਸੀਂ ਤਾਂ ਮਟੀਰੀਅਲ ਹੀ ਲੱਗਾਂਗੇ ਸਰ ਇਹ ਸਾਰੇ ਮਟੀਰੀਅਲ ਇਹਨਾਂ ਵਾਸਤੇ ਪਰ ਮੈਂ ਦੱਸਣਾ ਚਾਹਨਾ ਸਾਡੇ ਕੋਲ ਮਟੀਰੀਅਲ ਨਹੀਂ ਸਾਡਾ ਵਿੱਤ ਮੰਤਰੀ ਮੰਨਿਆ ਪਰਮੰਨਿਆ ਐਡਵੋਕੇਟ ਹੈ ਸਾਡੇ ਕੋਲੇ ਡਾਕਟਰ ਬਲਜੀਤ ਕੌਰ ਮੰਨੀ ਪਰਮੰਨਿਆ ਅੱਖਾਂ ਦੀ ਡਾਕਟਰ ਹੈ ਸਾਡੇ ਕੋਲੇ ਜੋਤਿਲ ਚੰਦਜੀ ਚਲਨੀ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ ਸਾਡਾ ਸਿਹਤ ਮੰਤਰੀ ਡਾਕਟਰ ਬਲਵੀਰ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ ਇਸ ਕਰਕੇ ਅਸੀਂ ਮਟੀਰੀਅਲ ਨਹੀਂ ਹੈਗੇ ਅਸੀਂ ਬਹੁਤ ਸਿਆਣੇ ਵੀ ਆ ਸਾਡੇ ਕੋਲ ਸਰਕਾਰ 2 ਸਾਲ ਹੋ ਗਏ ਚਲਾਉਂਦੇ ਆ ਪੰਜਾਬ ਨੂੰ ਕੋਈ ਕਾਠਾ ਨਹੀਂ ਪੈਣ ਦਿੱਤਾ ਕਦੇ ਤੁਹਾਡੇ ਵਿੱਤ ਮੰਤਰੀ ਵਾਂਗੂ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਸਾਡਾ ਖਜ਼ਾਨਾ ਵੀ ਭਰਿਆ ਹੈ ਸਾਡੀ ਨੀਅਤ ਵੀ ਭਰੀ ਹੈ ਤੁਹਾਡੀ ਨੀਅਤ ਵੀ ਖਾਲੀ ਹੈ ਤੁਹਾਡਾ ਖਜ਼ਾਨਾ ਵੀ ਖਾਲੀ ਹੈ ਤੁਸੀਂ ਇਹੀ ਕਰ ਸਕਦੇ ਹੋ ਬਸ ਸੋ ਇਸ ਕਰਕੇ ਮੈਂ ਸਪੀਕਰ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹਨਾ ਕਿ ਆਮ ਤੌਰ ਤੇ ਕੀ ਹੁੰਦਾ ਸੀ ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ ਸਰਕਾਰਾਂ ਆਉਂਦੀਆਂ ਨੇ ਤੇ ਆਕੇ ਆਕੇ ਸਾਰੀ ਸਰਕਾਰੀ ਸੰਸਥਾਵਾਂ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ ਪਹਿਲੀ ਵਾਰ ਹੋਇਆ ਉਲਟੀ ਗੰਗਾ ਬਈ ਹੈ ਅਸੀਂ 540 ਮੀਗਾਵਾਟ ਦਾ ਜੀਵੀਕੇ ਦਾ ਗੋਇੰਦਵਾਲ ਵਾਲਾ ਇਹ ਥਰਮਲ ਪਲਾਂਟ ਹੈ ਸਰਕਾਰ ਨੇ 1 ਫਰਵਰੀ ਨੂੰ ਖਰੀਦਿਆ ਹੈ 540 ਮੈਗਾਵਾਟ ਦਾ ਤੇ ਨਾਲ ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਸ੍ਰੀ ਗੁਰੂ ਅਮਰਦਾਸ ਦੀ ساری ਜ਼ਿੰਦਗੀ ਜਿ ਜੀ ਗੁਰੂ ਨੇ ਆਪਣੇ ਉਹਨਾਂ ਦੀ ساری ਜ਼ਿੰਦਗੀ ਜਿਹੜੀ ਹੈ ਉਹ ਗੋਇੰਦਵਾਲ ਸਾਹਿਬ ਤੋਂ ਨਿਕਲੀ ਬਿਤਾਈ ਉੱਥੇ ਸਦੀ ਬਰਥਾ ਸਦੀ ਬਰਥਾ ਖਤਮ ਕੀਤੀ ਲੰਗਰ ਪ੍ਰਥਾ ਸ਼ੁਰੂ ਕੀਤੀ ਆ ਹੁਣ ਜਦੋਂ ਗੁਰੂ ਅਮਰਦਾਸ ਦੀ ਗੱਲ ਚੱਲ ਰਹੀ ਹੈ ਐਵੇਂ ਮੁਰਦਾਬਾ ਦੇ ਨਾਰੇ ਲਾਉਣ ਵਾਲ ਨੂੰ ਕੋਈ ਨਰਕਾਂ ਚ ਧੋਈ ਮਿਲੂ ਇਹਨਾਂ ਨੂੰ ਨਰਕਾਂ ਚ ਧੋਈ ਮਿਲੂ ਇਹਨਾਂ ਨੂੰ ਮੁਰਦਾਬਾ ਦੇ ਨਾਰੇ ਲਾਈ ਜਾਂਦੇ ਜਦੋਂ ਮੈਂ ਸ੍ਰੀ ਗੁਰੂ ਅਮਰਦਾਸ ਜੀ ਦੀ ਗੱਲ ਕਰ ਰਿਹਾ ਆ ਇਹਨਾਂ ਦੇ ਆ ਇਹਨਾਂ ਦੇ ਹਾਲਾਤ ਨੇ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਖੈਰਾ ਸਾਹਿਬ ਹਜੇ ਕਾਂਗਰਸੀ ਹੋ ਖੈਰਾ ਸਾਹਿਬ ਕਾਂਗਰਸੀ ਹੋ ਅੱਜਕੱਲ੍ਹ ਕਿੱਥੇ ਆਜ ਕੱਲ ਜਿੱਤੇ ਮੰਤਰੀ ਕੋਲ ਉਹਦੇ ਨਾਲ ਕੋਲ ਭੇਜ ਮੋਰਚੜ ਤੇ ਕਰੇ ਪਹਿਲਾਂ ਖਾਲੀਆਂ ਕੋਲੇ ਸੀ ਮੈਂ ਤਾਂ ਖੜਾ ਛਡਾਲਿਆ ਸੀ ਐ ਤੋ ਵੀ ਛਡਾਲੋ ਇਹ ਮਾਂਜੂ ਤੁਹਾਨੂੰ ਇਹ ਮਾਂਜੂ ਇਹ ਸਾਡੇ ਕੋਲ ਹੀ ਰਿਹਾ ਪਹਿਲਾਂ ਸਾਡੇ ਕੋਲ ਹੀ ਰਿਹਾ ਸੀ ਤੁਹਾਨੂੰ ਕਹਿੰਦੇ ਆ ਸਾਡਾ ਤਜਰਬਾ ਬਹੁਤ ਮਾਰਾ ਹੈ ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ ਦੇਖਿਓ ਵਾਤੇ ਤੇ ਆ ਜਾਓ ਜੀ ਵਾਤੇ ਤੇ ਆ ਜਾਓ ਆਲਮੀ ਮੈਂ ਕਿਹਨਾ ਸਪੀਕਰ ਤੇ ਮੈਂ ਕਿਹਨਾ ਕੈਮਰੇ ਤੇ ਦਿਖਾਉਣਾ ਚਾਹੀਦਾ ਹੈ ਕਿ ਜਦੋਂ ਪੰਜਾਬ ਦੀ ਤਰੱਕੀ ਦੀ ਗੱਲ ਹੋ ਰਹੀ ਹੈ ਬਿਜਲੀ ਮੁਕਤੀ ਦੀ ਗੱਲ ਹੋ ਰਹੀ ਹੈ ਮੋਹੱਲਾ ਕਲੀਨਿਕਾਂ ਦੀ ਗੱਲ ਹੋ ਰਹੀ ਹੈ ਜਦੋਂ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਹੋ ਰਹੀ ਹੈ ਇੰਡਸਟਰੀ ਦੀ ਗੱਲ ਹੋ ਰਹੀ ਹੈ ਉਸ ਵੇਲੇ ਕਾਂਗਰਸ ਕਹਿ ਰਹੀ ਹੈ ਸਾਨੂੰ ਕੁਰਸੀਆਂ ਦਿਵਾਓ ਸਾਨੂੰ ਕੁਰਸੀਆਂ ਦਿਵਾਓ ਆਪ ਕੁਰਸੀਆਂ ਤਾਜਵਾ ਸਾਹਿਬ ਜੀ ਦਾਬਾ ਸਾਹਿਬ ਆਪਣਾ ਕਈ ਵਾਰੀ ਸਪੀਕਰ تھا ਜੀ ਕਈ ਵਾਰੀ ਮੈਂ ਦੇਖਿਆ ਕਿ ਕਈ ਵਾਰੀ ਬੱਚੇ ਹੁੰਦੇ ਆ ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੁੰਦੀ ਹੈ ਪਤਾ ਲੱਗ ਜਾਂਦਾ ਕਿ ਸਾਲ ਦੋ ਥਾਲੀ ਜ਼ਿੰਦਗੀ ਹੈ ਉਹ ਬੱਚੇ ਨੂੰ ਪੁੱਛੇਗਾ ਤੂੰ ਕੀ ਬਣਨਾ ਹੈ ਉਹ ਕਹਿੰਦਾ ਜੀ ਮੈਂ ਐਸਐਸਪੀ ਬਣਨਾ ਹੈ ਤਦ ਉਹ ਜਿਲ੍ਹੇ ਦਾ ਐਸਐਸਪੀ ਹੈ ਇੱਕ ਘੰਟੇ ਵਾਸਤੇ ਉਹ ਨੂੰ ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ ਕਿ ਤੂੰ ਤੂੰ ਫੀਲਿੰਗ ਲੈ ਲੈ ਤੇਰੀ ਜ਼ਿੰਦਗੀ ਜ਼ਿਆਦਾ ਨਹੀਂ मैं नहीं कहना की जिंदगी ज्यादा नहीं पर मिलनी नहीं कुर्सी बाजवा साहब नफर करना अद्धा घंटा इथे बह जाओ मेरे न बाजवा साहब अद्धा घंटा बह के फीलिंग ले लो लोग ने नहीं देनी इह लो उ पजामी है उम ने मुश्किल है जी मुश्किल है ਸੋ ਬੀਤੋ ਡਰਤਾ ਮੁੱਖ ਮੰਤਰੀ ਕੌਣ ਕਹਿੰਦਾ ਹੈ ਨਾ ਕੀਤੇ ਜਾਣ ਓ ਹੋ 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 ਕਿੰਨੀਆਂ ਪਾਰਟੀਆਂ ਬਦਲ ਗਿਆ ਕਦੇ ਇਧਰੋਂ ਕਦੇ ਉਧਰੋਂ ਹੁਣ ਇਧਰੋਂ ਹੁਣ ਉਧਰੋਂ ਉਹ ਰਹਿਣ ਤੋਂ ਮਹਾਰਾਜ ਰਹਿਣ ਤੋਂ ਉਹ ਸਾਈਕਲ ਦੇ ਵੀ ਸਟੈਂਡ ਹੁੰਦਾ ਉਹ ਦੋਜੀ ਵਾਲੇ ਮੋਟਰਸਾਈਕਲ ਨੇ ਜਿੱਧਰ ਨੂੰ ਡੇਡਾ ਕਰਦਾ ਉਧਰ ਵੀ ਹੋ ਜਾਂਦੇ ਮਾਰਿਓ ਮੁਖਮਤੀ ਸਾਹਿਬ ਵਰ ਨੇ ਡਰੈਸ ਮੈਨੂੰ ਪਤਾ ਲੱਗਿਆ ਹੋਰ ਕਿਤੇ ਨਵੀਂ ਪਾਰਟੀ ਜਾ ਰਹੀ ਹੈ ਮੈਨੂੰ ਪਤਾ ਲੱਗਿਆ ਕਿ ਨਵੀਂ ਪਾਰਟੀ ਜਾ ਰਹੀ ਹੈ ਸੋ ਇਹਨਾਂ ਨੂੰ ਕੁਝ ਨਹੀਂ ਲੱਭਣਾ ਇਹ ਇਹ ਉਪਮਕਰ ਨੇ ਕਦੇ ਐਸ ਫੁੱਲ ਤੇ ਮੇਰਾ ਯਾਰ तितਲੀਆਂ ਵਰਗਾ ਕਦੇ ਐਸ ਫੁੱਲ ਤੇ ਕਦੇ ਰੋਜ਼ ਫੁੱਲ ਇਹ तितਲੀਆਂ ਨੇ तितਲੀਆਂ ਇਹਨਾਂ ਨੇ ਪੰਜਾਬ ਦਾ ਕਾਫੀ ਸਵਾਰਿਆ ਜੇ ਇਹਨਾਂ ਨੇ ਸਵਾਰਿਆ ਹੁੰਦਾ ਸਾਨੂੰ ਆਉਣ ਦੀ ਲੋੜ ਨਾ ਪੈਂਦੀ ਆ ਮੇਰੇ ਪਿੱਛੇ ਬੈਠੇ ਨੇ ਜਿਹੜੇ 95% ਬੰਦੇ ਨੌਨ ਪੋਲਿਟਿਕਲ ਬੈਕਗਰਾਉਂਡ ਤੋਂ ਨੇ ਕੋਈ ਕਲਾਕਾਰ ਸੀ ਕੋਈ ਵਕੀਲ ਸੀ ਕੋਈ ਆਪਣਾ ਕੰਮ ਕਰਦਾ ਸੀ ਸਾਨੂੰ ਕਿਉਂ ਆਉਣਾ ਪਿਆ ਇੰਨਾਂ ਦੀਆਂ ਨਲੇਚੀਆਂ ਕਰਕੇ ਆਉਣਾ ਪਿਆ ਇੰਨਾ ਜਿੱਚ ਮੁਝੇ ਇਹ ਜੱਜ ਦੇ ਨਿਕਲ ਆਉਂਦੇ ਜੇ ਇਹ ਜੱਜ ਦੇ ਨਿਕਲ ਹੁੰਦੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ ਚੁੱਪ ਕਰ ਚੁੱਪ ਕਰ ਚੁੱਪ ਕਰ ਜੀ ਸਰ ਚੁੱਪ ਕਰ ਜਾ ਬਸ ਹੱਥੋਂ ਚੋਥੇ ਨੂੰ ਹੱਥੋਂ ਚੋਥੇ ਨੂੰ ਵੀ ਚੁੱਪ ਹੀ ਗਈਆਂ ਨਾ ਹੁਣ ਚੁੱਪ ਕਰ ਜਾ ਕਿਹਨੂੰ ਐਡਰੈਸ ਕਰੋ ਸਾਰਿਆਂ ਦੀ ਮੇਰੇ ਕੋਲੇ ਫੈਲਾ ਪਈਆਂ ਸਾਰਿਆਂ ਦੀ ਸਰ ਕੱਲ ਨੂੰ ਬਜਰ ਬੇਸ਼ ਕਰਨਗੇ ਬਜਰ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖਿਆ ਹੈ ਪੰਜਾਬ ਦੇ ਵਿੱਚ ਬਸਾਂ ਦੀਆਂ ਬਾੜੀਆਂ ਲੱਗਦੀਆਂ ਸਰ ਹਰ ਗੋਵਿੰਦ ਭਧੌੜ ਵਾਲਾ ਮਸ਼ਹੂਰ ਹੈ ਸਤਲੁਜ ਜਲੰਧਰ ਵਾਲਾ ਮਸ਼ਹੂਰ ਹੈ ਪਰ ਸਾਰੇ ਇੰਡੀਆ ਚੋਂ ਬਸਾਂ ਟਰੱਕਾਂ ਦੀਆਂ ਬਾੜੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ ਪਰ ਪਤਾ ਨਹੀਂ ਕੀ ਕਾਰਨ ਹੋ ਗਿਆ ਪਿਛਲੇ ਸਰਕਾਰ ਦਰਾਂ ਬਸਾਂ ਦੀਆਂ ਬਾੜੀਆਂ ਲਵਾਉਣ ਵਾਸਤੇ ਸਾਨੂੰ ਰਾਜਸਥਾਨ ਜਾਣਾ ਪੈ ਗਿਆ ਸਾਰੇ ਚੈੱਕ ਕਰਾਂਗੇ ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ ਇਹ ਚੈੱਕ ਕੀਤਾ ਜਾਊਗਾ ਇਹ ਆਪਣਾ ਆਪਣਾ ਦਾ ਬਿਜ਼ਨਸ ਆਪਣਾ ਬਿਜ਼ਨਸ ਬਾਹਰ ਜਾ ਰਿਹਾ ਜਿਉ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ ਏ ਵਿਡਿੰਗ ਸਾਹਿਬ ਸਾਫ ਕਰੋ ਰਾਜਾ ਵਿਡਿੰਗਪੁਰ ਹੱਥ ਹੁਣ ਲਓ ਬਸਾਂ ਦੀਆਂ ਬਾੜੀਆਂ ਇੱਥੇ ਕਿਉਂ ਨਹੀਂ ਲੱਗਦੀਆਂ ਇਸ ਦੇ ਬਾਰੇ ਅਸੀਂ ਜਾਂਚ ਕਰਾਂਗੇ ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬਸਾਂ ਦੀਆਂ ਬਾੜੀਆਂ ਚੋਲੂਆਂੀਆਂ ਪਈਆਂ ਇਹਦਾ ਬਾਰੇ ਵੀ ਸਰ ਕੋ ਜਾਂਚ ਕੀਤੀ ਜਾਊ ਕਿੰਨਾ ਕਰਦਾ ਪਿਆ ਆਪਾਂ ਨੂੰ ਜੰਦਾਬਾਦ ਤੇ ਬੱਸਾਂ ਲੋਕ ਬਾਡੀਆਂ ਲਵਾਉਣੋਂ ਦੇ ਇੱਥੇ ਜੰਦਾਬਾਦ ਛੋ ਇਹਨਾਂ ਦੀ ਮੁਰਦਾਬਾਦ ਮੁਰਦਾਵਾ ਸੁਣੀ ਜਾਓ ਜਨਤਾ ਵੱਲੋਂ ਵੀ ਮੁਰਦਾਬਾਦੀ ਹੈ ਅੱਜ ਮੈਂ ਜਿਹੜਾ ਤਾਲਾ ਦਿੱਤਾ ਮੈਂ ਤਾਲਾ ਅੰਦਰ ਲਾਉਣ ਵਾਸਤੇ ਦਿੱਤਾ ਬਾਹਰ ਨਹੀਂ ਜੰਦਾਬਾਦ ਜੰਦਾਬਾਦ ਸਰੇ ਹੀ ਕਾਂਗਰਸ ਜਦੋਂ ਸੰਸਦ ਦੇ ਵਿੱਚ ਇੱਕ ਦਿਨ 'ਚ ਇਹਨਾਂ ਦੇ 50-50 ਐਮਪੀ ਨੂੰ ਬਾਹਰ ਕੱਢ ਕੇ ਮਾਰ ਦਿੱਤੇ ਮੈਂ ਬਾਹਰ ਤਾਂ ਨਹੀਂ ਕੱਢੇ ਮੈਂ ਬਾਹਰ ਨਹੀਂ ਕੱਢੇ ਮੈਂ ਨਿਸ਼ਕਾਸ਼ਿਤ ਨਹੀਂ ਕੀਤੇ ਕਿਨੂੰ ਕਰ ਦੋ ਨਾ ਮੈਂ ਕਹਿੰਦਾ ਅੰਦਰ ਰੱਖੋ ਜਿੰਦਾ ਲਾਓ ਉਹ ਮਦਾਵਾ ਉਹ ਚੌਂਕ ਛੋਡੇ ਕਹਤੇ ਮਦਾਵਾ ਥੋੜੀ ਹੋ ਜੂ ਸੋ ਸਪੀਕਰ ਮਦਾਵਾ ਰਸ ਸਪੀਕਰ ਸਾਹਿਬ ਤੁਹਾਨੂੰ ਤੁਹਾਡੇ ਬਾਰੇ ਤੁਸੀਂ ਪੁਲਿਸ ਐਕਸ਼ਨ ਲਓ ਪਾਖਸ਼ਰ ਵਿਪਾਖਸ਼ੇ ਦੋਹਾਂ ਨੂੰ ਬੇਨਤੀ ਕਰਦਾ ਹੈ ਕਿ ਸਾਨੂੰ ਲੋਕਾਂ ਨੇ ਇੱਕ ਮਿੰਟ ਜੀ ਸਾਨੂੰ ਲੋਕਾਂ ਨੇ ਇੱਥੇ ਇਸ ਕਰਕੇ ਭੇਜਿਆ ਕਿ ਅਸੀਂ ਆ ਦੇਖੋ ਹੱਸਦੇ ਦੇਖੋ ਅਸੀਂ ਦੇਖੋ ਇੱਕ ਦੂਜੇ ਨਾਲ ਹਾਰਦੇ ਨੇ ਓਏ ਆਪਾਂ ਦੇਖੋ ਐਂ ਕਹਿੰਦਾ ਡਿਸਕਸ ਕਰੀਏ ਆਪਾਂ ਸਮਾ ਬਰਬਾਦ ਕਰਦੇ ਆ ਉਹਦੇ ਲਈ ਲੋਕ ਸਾਡੇ ਕੋਲੋਂ ਜਵਾਬ ਮੰਗਣਗੇ ਸੋ ਮੈਂ ਬੇਨਤੀ ਕਰਦਾ ਹੈ ਕਿ ਮੰਤਰੀ बलकार सिंह मता पेश कर मान जो स्पीकर साहब स्पीकर प्रस्ताव करता स्पीकर तो विधानसभा स्पीकर साहब इन्हों बलकार सिंह जी बलकार सिंह जी नि ਨਹੀਂ ਪਾਵੇਗਾ ਅਤੇ ਰਾਜਪਾਲ ਦੇ ਪਾਸ਼ੇ ਤੋਂ ਤੁਰੰਤ ਪਹਿਲਾਂ ਉਸੇ ਦਰਾਨ ਜਾਂ ਤੁਰੰਤ ਬਾਅਦ ਕੋਈ ਇਸ਼ਤਿਹਾਰ ਨਹੀਂ ਦਿਖਾਵੇਗਾ ਜਾਂ ਕੋਈ ਨਾਰਾ ਨਹੀਂ ਲਗਾਵੇਗਾ ਜਾਂ ਜੋ ਪ੍ਰਗਟ ਨਹੀਂ ਕਰੇਗਾ ਜਾਂ ਕੋਈ ਪੁਆਇੰਟ ਆਫ ਆਰਡਰ ਵਾਰ ਵਾਰ ਜਾਂ ਬਹਿਸ ਨਹੀਂ ਕਰੇਗਾ ਇਹਨਾਂ ਨਿਯਮਾਂ ਵਿੱਚ ਇਸ ਵੀ અપਵੰਧ ਹੈ ਕਿ ਉਪਰ ਵਰਣਿਤ ਵਿੱਚੋਂ ਕੋਈ ਵੀ ਅਲੰਘਣਾ ਕਰਨ ਨੂੰ ਸਦਨ ਦੀ ਤੋਹੀਨ ਸਮਝਿਆ ਜਾਵੇਗਾ ਅਤੇ ਅਲੰਘਣਾ ਕਰਨ ਵਾਲੇ ਮੈਂਬਰਾਂ ਉੱਤੇ ਕਾਰਵਾਈ ਕੀਤੀ ਜਾਵੇਗੀ ਮਾਨਯੋਗ ਰਾਜਪਾਲ ਜੀ ਦੇ ਜੀ ਵੱਲੋਂ ਇੱਕ ਮਾਰਚ 2022 ਨੂੰ ਜਦੋਂ ਇਸ ਪ੍ਰਸਤਾਵ ਸਦਨ ਵਿੱਚ ਭਾਸ਼ਣ ਦੇਣਾ ਸ਼ੁਰੂ ਕੀਤਾ ਗਿਆ ਤਾਂ ਸੰਦੀਪ ਜਾਖੜ ਜੀ ਨੂੰ ਛੱਡ ਕੇ ਇੰਡੀਆ ਨੈਸ਼ਨਲ ਕਾਂਗਰਸ ਦੇ ਸਦਨ ਵਿੱਚ ਹਾਜ਼ਰ ਮੈਂਬਰਾਂ ਵੱਲੋਂ ਉਹਨਾਂ ਦੇ ਭਾਸ਼ ਉਹਨਾਂ ਨੂੰ ਭਾਸ਼ਣ ਦੇਣ ਤੋਂ ਰੋਕਿਆ ਗਿਆ ਇਸ਼ਹਾਰ ਦਿਖਾਏ ਗਏ ਨਾਰੇ ਲਗਾਏ ਗਏ ਰੋਸ ਪ੍ਰਗਟ ਕੀਤਾ ਗਿਆ ਬਹਿਸ ਕੀਤੀ ਗਈ ਅਤੇ ਵੈਲ ਆਫ ਦੀ ਹਾਊਸ ਵਿੱਚ ਆ ਕੇ ਸਰਕਾਰ ਉੱਤੇ ਨारे ਲਗਾਏ ਗਏ ਇਹਨਾਂ ਮੈਂਬਰਾਂ ਵੱਲੋਂ ਸਦਨ ਵਿੱਚ ਇਹਨਾਂ ਰੌਣਾ ਰੱਪਾ ਪਾਇਆ ਅਤੇ ਸ਼ੋਸ਼ਾ ਸ਼ਾਵਾ ਮਚਾਇਆ ਗਿਆ ਕਿ ਮਾਨਜੋਗ ਰਾਜਪਾਲ ਜੀ ਨੂੰ ਪਾਸ਼ਨ ਦੇਣ ਤੋਂ ਪੂਰੀ ਤਰ੍ਹਾਂ ਰੋਕਿਆ ਗਿਆ ਮਾਨਜੋਗ ਰਾਜਪਾਲ ਵੱਲੋਂ ਵੀ ਇਹ ਇਸ ਇਸ ਦਾ ਬਹੁਤ ਬੁਰਾ ਬਣਾਇਆ ਗਿਆ ਅਤੇ ਉਹਨਾਂ ਵੱਲੋਂ ਵੀ ਹਾਰ ਵਾਰ-ਵਾਰ ਮੈਂਬਰਾਂ ਨੂੰ ਇਸ ਤਰ੍ਹਾਂ ਦਾ ਕਾਨੂੰਨ ਹੀ ਕਿਹਾ ਗਿਆ ਅਤੇ ਇਹ ਵੀ ਬੇਨਤੀ ਕੀਤੀ ਗਈ ਕਿ ਉਹਨਾਂ ਦੇ ਭਾਸ਼ਣ ਨੂੰ ਅਪਰੰਤ ਨਿਯਮਾਂ ਅਨੁਸਾਰ ਇਸ ਤੇ ਬਹਿਸ ਕਰਨ ਸਮੇਂ ਉਹ ਆਪਣੀ ਗੱਲ ਰੱਖ ਸਕਦੇ ਪਰ ਮੈਂਬਰਾਂ ਨੇ ਲਗਾਤਾਰ ਸਦਨ ਵਿੱਚ ਸ਼ੋਸ਼ ਬਚਾਈ ਰੱਖਿਆ ਬੰਦਾਬਾਹ ਉਹਨਾਂ ਵੱਲੋਂ ਜਾਣਬੁੱਝ ਕੇ ਵਿਗੜ ਪਾਇਆ ਗਿਆ ਜਿਸ ਦੇ ਸਿੱਤੇ ਵੱਜੋ ਮਾਨ ਜੋਗ ਰਾਜਪਾਲ ਨੂੰ ਆਪਣਾ ਭਾਸ਼ਣ ਵਿੱਚ ਹੀ ਛੰਨਾ ਪਿਆ ਇਸ ਲਈ ਇਹ ਸਦਨ ਇੰਡੀਆ ਨੈਸ਼ਨਲ ਕਾਂਗਰਸ ਪਾਰਟੀ ਦੇ 1 ਮਾਰਚ 2224 ਨੂੰ ਸਦਨ ਵਿੱਚ ਹਾਜ਼ਰ ਮੈਂਬਰਾਂ ਦੇ ਇਸ ਵਿਭਾਗ ਦੀ ਪ੍ਰਪੋਰ ਨਿੰਦਾ ਕਰ ਰਹਾ ਕਿ ਇਹਨਾਂ ਮੈਂਬਰਾਂ ਵੱਲੋਂ ਇਸ ਤਰ੍ਹਾਂ ਕਰਕੇ ਸਦਨ ਦੀ ਤਹੀਨ ਕੀਤੀ ਗਈ ਹੈ ਅਤੇ ਸਦਨ ਦੇ ਮਰਯਾਦਾ ਦੀ ਉਲੰਘਣਾ ਕੀਤੀ ਗਈ ਹੈ ਇਸ ਲਈ ਸ੍ਰੀ ਸੰਦੀਪ ਜਾਖੜ ਨੂੰ ਛੱਡ ਕੇ ਇੰਡੀਅਨ ਨੈਸ਼ਨਲ ਕਾਨਫਰੰਸ ਦੇ ਇੱਕ ਮਾਰਤ 224 ਨੂੰ ਮਾਨਯੋਗ ਲਾਇਪਾਲ ਜੀ ਦੇ ਪਾਸ਼ਣ ਦਰਾਂ ਹਾਜ਼ਰ ਮੈਂਬਰਾਂ ਵੱਲੋਂ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰ ਸੰਚਾਲਨ ਨੂੰ ਨਿਧਵਾਵਲੀ ਦੇ ਨਿਜ਼ਮ 17 ਉੜਾ ਦੀ ਉਲੰਘਣਾ ਕਰਨ ਕਾਰਨ ਉਹਨਾਂ ਵੱਦ ਮਾਨਯੋਗ ਸਪੀਕਰ ਵੱਲੋਂ ਸਖਤ ਵਾਰ ਵੀ ਕੀਤੀ ਜਾਵੇ ਅਤੇ ਇਹ ਮਾਮਲਾ ਵੱਛੇ ਰਕਾਰ ਕਮੇਟੀ ਨੂੰ ਸੌਂਪਿਆ ਜਾਵੇ ਜੀ ਧੰਨਵਾਦ ਜੀ ਪ੍ਰਸਤਾਵ ਪੇਸ਼ ਕੀਤਾ ਅਤੇ ਫੋਟ ਕੀਤਾ ਗਿਆ ਸਮਝਿਆ ਜਾਵੇ ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਕਮਜ਼ੋਰ ਤੇ ਟਪਕਾਂ ਦੀ ਸਰਕਾਰ ਮੈਂ ਸਮਝਦਾ ਹਾਂ ਆ ਪਗਦੀ ਜਿੱਤ ਹੈ ਆ ਪਗਦੀ ਜਿੱਤ ਹੈ ਪ੍ਰਸਤਾਵ ਸਰਕਾਰ ਹੋਇਆ ਇਹ ਬੜਾ ਮਰਦਾਬਾ ਸੰਗੀਨ ਮਸਲਾ ਜਿਹੜਾ ਪ੍ਰਸਤਾਵ ਅੱਜ ਹਾਊਸ ਨੇ ਪਾਸ ਕੀਤਾ ਹੈ ਹਾਊਸ ਦੀ ਮਰਿਆਦਾ ਦਾ ਨੂੰ ਵੜਾ ਕੇ ਰੱਖਣ ਦਾ ਧਰਮ ਹਰੇਕ ਮੈਂਬਰ ਦਾ ਨਾ ਕਿ ਉਹ ਇਕੱਲੇ ਸੱਤਾ ਪੱਖ ਦਾ ਲਾਏ ਇਕੱਲੇ ਵਿਪੱਖ ਦਾ ਸਾਰੇ ਮੈਂਬਰ ਸਾਹਿਬਾਨ ਨੂੰ ਚਾਹੀਦਾ ਹੈ ਕਿ ਹਾਊਸ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ ਸੋ ਮੈਂ ਇਸ ਮਤੇ ਦੇ ਉੱਪਰ ਕਾਰਵਾਈ ਕਰਦਿਆਂ ਹੋਇਆ ਸਾਰੇ ਮੈਂਬਰਸ ਦਾ ਮਿਸਕੰਡਕਸ਼ਨ ਦਾ ਨੋਟਿਸ ਲੈਂਦਿਆਂ ਹੋਇਆ ਇਸ ਮਸਲੇ ਨੂੰ ਪੰਜਾਬ ਵਿਧਾਨ ਸਭਾ ਦੀ ਪ੍ਰਿਵੀਲੇਜ ਕਮੇਟੀ ਪਾਸ ਭੇਜਦਾ ਹਾਂ ਰਾਜਪਾਲ ਜੀ ਦੇ ਭਾਸ਼ਣ ਤੇ ਬਹਿਸ ਲਈ ਸਮੇਂ ਦੀ ਵੰਡ ਬੈਠੇ ਮੁਖਵਤੀ ਜੀ ਮੁਖਵਤੀ ਜੀ ਸਿਆਲ ਮੁਖਵਤੀ ਸਾਹਿਬ ਸਪੀਕਰ ਸਾਹਿਬ ਇਹਨਾਂ ਨੂੰ ਮੁਰਦਾਬਾਦ ਦੇ ਨਾਰੇ ਲਾਉਣ ਲਈ 15 ਮਿੰਟ ਦਾ ਟਾਈਮ ਦੇ ਦਿਓ ਮੁਰਦਾਬਾਦ ਸਪੀਕਰ ਮੁਰਦਾਬਾਦ ਰਾਜਪਾਲ ਜੀ ਦੇ ਭਾਸ਼ਣ ਤੇ ਬਹਿਸ ਲਈ ਸਮੇਂ ਦੀ ਵੰਡ ਮੁਰਦਾਬਾਦ ਆਮ ਆਦਮੀ ਪਾਰਟੀ ਦੇ 92 ਮੈਂਬਰ ਨੇ 2 ਘੰਟੇ 21 ਮਿੰਟ ਟੋਟਲ ਬਣੇ 141 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਕਿਉਂ ਸਪੀਕਰ ਜੀ ਜੀ ਮੁੱਖ ਮੰਤਰੀ ਸਾਹਿਬ ਸਪੀਕਰ ਸਾਹਿਬ ਜਿਹੜੇ ਸਾਡੇ ਬੁਲਾ ਰਹੇ ਨਵੇਂ ਮੁੰਡੇ ਚੁਣੇ ਹੋਏ ਨੇ ਜਿਨ੍ਹਾਂ ਦੇ ਇਲਾਕਿਆਂ 'ਚ ਕੰਮ ਹੋ ਗਿਆ ਕਿਸੇ ਦੇ 25 30 ਸਾਲ ਬਾਅਦ ਪਾਣੀ ਆ ਗਿਆ ਟੱਸੀਆਂ 'ਚ ਕਿੱਥੇ ਬਿਜਲੀ ਪਹੁੰਚ ਗਈ ਕਿੱਥੇ ਇਨਫਰਾਸਟ੍ਰਕਚਰ ਪਹੁੰਚ ਗਿਆ ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ ਇਹਨਾਂ ਦਾ ਕੀ ਹੈ ਜੀ ਇਹ ਤਾਂ ਐਂ ਹੀ ਰਹਿੰਦੇ ਨੇ ਇਹ ਇਹਨਾਂ ਤੇ ਇਹਨੂੰ ਜਿਆਦਾ ਸੀਰੀਅਸ ਨਾ ਲਿਆ ਜਾਵੇ ਤੇ ਸਾਡੇ ਜਿੰਨੇ ਵੀ ਬੁਲਾ ਰਹੇ ਨੇ ਟਾਈਮ ਦਿੱਤਾ ਜਾਵੇ ਜੀ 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 ਸੋ ਮੈਂ ਇੱਕ ਵਾਰ ਸਮੇਂ ਦੀ ਵੰਡ ਅਨਾਉਂਸ ਕਰ ਦਿਆਂ ਉਸ ਤੋਂ ਬਾਅਦ ਫਿਰ ਆਪਾਂ ਸਾਰਿਆਂ ਨੂੰ ਬੁਤ ਕਰੀ ਜੀ ਇੰਡੀਅਨ ਨੈਸ਼ਨਲ ਕਾਂਗਰਸ ਦੇ 28 ਮਿੰਟ ਨੇ ਜੀ ਤੁਹਾਡੀ ਲਿਸਟ ਆ ਚੁੱਕੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਮੈਂਬਰ ਨੇ 5 ਮਿੰਟ ਹੈ ਜੀ ਭਾਰਤੀ ਜਨਤਾ ਪਾਰਟੀ ਦੇ ਦੋ ਮੈਂਬਰ ਨੇ 3 ਮਿੰਟ ਹੈ ਜੀ। ਬਹੁਜਨ ਸਮਾਜ ਪਾਰਟੀ ਦੇ ਇੱਕ ਮੈਂਬਰ ਨੇ ਜੀ 2 ਮਿੰਟ ਨੇ ਜੀ ਉਹਨਾਂ ਦੇ। ਆਜ਼ਾਦ ਮੈਂਬਰ ਇੱਕ ਨੇ ਜੀ ਉਹਨਾਂ ਦੇ 2 ਮਿੰਟ ਨੇ। ਸੋ ਮੁਰਦਾਬਾਦ ਕਾਇਰ ਸਪੀਕਰ ਮੁਰਦਾਬਾਦ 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 ਆਪਾਂ ਹੁਣ ਜੇ ਇਹ ਨਾਰੇ ਨੂਰੇ ਪੂਰੇ ਹੋ ਗਏ ਤਾਂ ਬੈਹ੍ਹ ਦਈਏ ਬੈਠ ਕਰ ਲਈਏ ਸੋ ਗੁਰੂ ਜੀ ਜੀ ਤਾਰਾ ਪਹਿਲਾ ਪਹਿਲਾ ਤਾਰਾ ਜਿਹੜਾ ਤੁਹਾਡਾ ਪਪੀਕਰ ਸਾਹਿਬ ਪਹਿਲਾ ਤਾਣੇ ਵਾਲੇ ਗੱਲ ਤੋਂ ਨਹੀਂ ਗੋਪੇ ਤੁਸੀਂ ਨਹੀਂ ਲਵਾ ਸਕਦੇ ਤੁਸੀਂ ਮੁਕੰਮਲ ਨਹੀਂ ਲਵਾ ਸਕਦਾ ਤਾਰਾ ਕਿਹਨੇ ਲਵਾਇਆ ਤੁਸੀਂ ਦਿਖਾਣਾ ਹੋ ਸਭੇ ਸੱਜੇ ਵੇਲੇ ਸ਼ੁਰੂ ਕਰੋ ਇਹ ਤਾਰੇ ਬੁਣਿਆ ਰਹੇ ਨੇ ਦੇਖੋ ਮੈਂ ਕਾ ਸਕਦੇ ਪਤਾ ਕਿ ਨਹੀਂ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੈਂ ਕੋਈ ਸਿਆਣੇ ਕੰਮ ਹਾਊਸ ਦਾ ਕੰਮ ਚਲਾਉਣ ਲਈ ਆਇਆ ਇੱਥੇ ਤੁਸੀਂ ਮੇਰੀ ਡਿਊਟੀ ਲਈ ਹੈ ਇਹ ਟਾਲੇ ਦਾ ਮਤਲਬ ਇਹ ਹੈ ਵੀ ਗੱਲ ਗੱਲ ਸੁਣਿਆ ਵੀ ਕਰੋ ਮੁੱਖ ਮੰਤਰੀ ਸਾਹਿਬ ਦੀ ਗੱਲ ਨਾਲ ਮੈਂ ਸਹਿਮਤ ਹਾਂ ਮੁੱਖ ਮੰਤਰੀ ਸਾਹਿਬ ਦੀ ਗੱਲ ਨਾਲ ਮੈਂ ਸਹਿਮਤ ਹਾਂ ਉਹਨਾਂ ਨੇ ਇੱਕ ਸਿੰਬੋਲਿਕ ਇੱਕ ਸਿੰਬਲ ਦਿੱਤਾ ਕਿਉਂਕਿ ਸਿੱਧੀਆਂ ਗੱਲਾਂ ਨਾਲ ਤਾਂ ਤੁਸੀਂ ਸਮਝਦੇ ਨਹੀਂ ਸੋ मुख्यमंत्री साहब की जी गल मैं मैं बेनती करना है। चेतन सिंह जी बोलण अमृतपाल सिंह सुखानंद जी अमृतपाल सुखानंदा बहुत बहुत धन्यवाद तुम मेनु अज एक मिनट एक मिनट ਗੁਰਪ੍ਰੀਤ ਸਿੰਘ ਬਣਾ ਵਾਲੀ ਬੋਲਣਗੇ ਜੀ ਉਹਨਾਂ ਨੇ ਮੂਵ ਕੀਤਾ ਜੀ ਗੁਰਪ੍ਰੀਤ ਸਿੰਘ ਬਣਾ ਵਾਲੀ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਤੁਸੀ ਅੱਜ ਮੈਨੂੰ ਬੋਲਣ ਦਾ ਮੌਕਾ ਦਿੱਤਾ ਇੱਕ ਬੰਦੀ ਦੇਖੋ ਜੀ ਸੰਵਿਧਾਨ ਸਾਡੇ ਵਾਸਤੇ ਮੁਕਤ